ਵਾਤਾਵਰਨ ਨੂੰ ਪਿਆਰ ਕਰਦਾ ਹੈ, ਆਪਣੇ ਸਾਈਕਲ ਤੇ ਨਿਕਲਦਾ ਰੋਜ਼ ਤੇ ਸਾਈਕਲ ਤੇ ਜਾ ਕੇ ਵੱਖ-ਵੱਖ ਥਾਵਾਂ ਤੇ ਜਿੱਥੇ-ਜਿੱਥੇ ਵੀ ਜਗ੍ਹਾ ਮਿਲਦੀ ਹੈ, ਉੱਥੇ-ਉੱਥੇ ਬੂਟੇ ਲਾ ਕੇ ਆਉਂਦਾ ਹੈ। ਤੇ ਬੂਟੇ ਲਾ ਕੇ ਨਹੀਂ ਆਉਂਦਾ, ਵੱਡੀ ਗੱਲ ਇਹ ਹੈ ਕਿ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦਾ ਹੈ।
ਇਹ ਦੁਨੀਆ 'ਚੋਂ ਨਹੀਂ, ਇਸ ਦੁਨੀਆ 'ਚ ਹੀ ਸਕੂਨ ਹੈ। ਨਵੀਂ ਦੁਨੀਆ 'ਚ ਹੀ ਸਕੂਨ ਹੈ। ਕਿੰਨਾ ਰੌਲਾ ਪੈ ਰਿਹਾ ਕਿ ਚਿੜੀਆਂ ਖਤਮ ਹੋ ਗਈਆਂ, ਪਰ ਇੱਥੇ ਰੋਜ਼ ਆਉਂਦੀਆਂ।
ਅੱਛਾ।
ਇੱਥੇ ਨਹਾਉਣ ਵੀ ਆਉਂਦੀਆਂ, ਉਹਨਾਂ ਲਈ ਪਾਣੀ ਵੀ ਰੱਖਿਆ। ਇੱਥੇ ਬਨਾਵਟੀ ਬਾਰਿਸ਼ ਬਣਾਈ ਦੀ, ਪੱਤਿਆਂ 'ਚ ਲਿਪਟ ਲਿਪਟ ਕੇ ਨਹਾਉਂਦੀਆਂ।
ਵਾਹ ਵਾਹ, ਕਿਆ ਬਾਤ!
ਇਹ ਕਿੰਨਾ ਆਨੰਦ ਆ, ਇਹੋ ਜਿਹਾ ਆਨੰਦ ਕਿਤੇ ਹੈ ਹੀ ਨਹੀਂ। ਜਦੋਂ ਰੁੱਖ ਹੀ ਨਾ ਰਹੇ ਤੇ ਫਿਰ ਮੋਢੇ ਸਿਲੰਡਰ ਤੇ ਬੰਨਣੇ ਹੀ ਪੈਣਗੇ। ਅੱਜ ਨਹੀਂ ਤਾਂ ਕੱਲ੍ਹ ਬੰਨ੍ਹ ਲਾਂਗੇ। ਥੋੜਾ ਉਹ ਬਾਹਰ ਖੜ ਕੇ ਵੇਖੀਏ ਤੇ ਇੱਥੇ ਖੜ ਕੇ ਵੇਖੀਏ, ਛਾਂ ਆ।
ਬਿਲਕੁਲ, ਛਾਂ ਨਾਲੇ ਠੰਡਕ ਹੈ ਇੱਥੇ।
ਠੰਡਕ ਆ, ਹਨਾ? ਤੁਹਾਨੂੰ ਮਹਿਸੂਸ ਨਹੀਂ ਹੁੰਦਾ ਕਿ ਅੱਜ ਗਰਮੀ ਹੈਗੀ ਆ, ਪਰ ਜਦੋਂ ਤੁਸੀਂ ਦਰਵਾਜ਼ੇ ਤੋਂ ਬਾਹਰ ਹੋ ਗਏ ਨਾ, ਜਾਂ ਕਿਸੇ ਹੋਰ ਵਿਹੜੇ ਜਿੱਥੇ ਰੁੱਖ ਹੀ ਨਹੀਂ ਹੈਗਾ, ਤੁਸੀਂ ਕਹਿਣਾ ਕਿ 50 ਤੋਂ ਵੀ ਪਾਰ ਪਾਰਾ ਇੱਥੇ ਹੀ ਲੱਗ ਰਿਹਾ।
ਸਹੀ ਹੈ। ਹਾਂ, ਸਹੀ ਹੈ।
ਕਿਉਂਕਿ ਰੁੱਖਾਂ ਦਾ ਇੰਨਾ ਸਾਡੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਸਾਨੂੰ ਸਕੂਨ ਤੇ ਇੰਨਾ ਕੁ ਸਾਨੂੰ ਇਹ ਮਤਲਬ ਠੰਡਕ ਦਿੰਦੇ ਆ, ਇਹ ਅਸੀਂ ਨਹੀਂ ਦੇ ਸਕਦੇ। ਮੈਂ ਤੇ ਕਿੰਨਾ ਕਿ 10-15 ਸਾਲ ਹੀ ਕਾਮਯਾਬੀ ਦੇ ਗਿਣਦਾ, ਲੇਕਿਨ ਉਮਰ ਹੀ ਲੰਘ ਗਈ ਆ।
ਉਮਰ ਲੰਘ ਗਈ।
ਇਸੇ ਕੰਮ 'ਚ।
ਕਿੰਨੇ ਕੁ ਬੂਟੇ ਹੁਣ ਤੱਕ ਤਿਆਰ ਕਰ ਚੁੱਕੇ ਹੋ ਤੇ ਕਿੱਥੇ ਕਿੱਥੇ ਕਰ ਚੁੱਕੇ ਹੋ?
40-50 ਕਿਲੋਮੀਟਰ ਪੱਟੀ ਦੇ ਘੇਰੇ ਦੇ ਵਿੱਚ ਤਾਂ ਹੈ ਹੀ ਆ। ਇੱਕ ਡੱਲ ਵੀ ਪ੍ਰੋਗਰਾਮ ਕੀਤਾ ਤੇ 20-25 ਕਿਲੋਮੀਟਰ ਦਾ ਘੇਰਾ ਰਹਿੰਦਾ ਹੀ ਆ। ਤੇ ਗਿਣਦਾ ਤੇ ਕੋਈ 25-30 ਹਜ਼ਾਰ, ਮੈਂ 10-12 ਹਜ਼ਾਰ ਹੀ ਗਿਣਦਾ।
10-12।
ਮੈਂ ਹਰ ਸਾਲ ਜਦੋਂ ਵੀ ਤੁਸੀਂ ਮੇਰੇ ਕੋਲ ਆਓਗੇ, ਮੈਂ ਇੰਨੇ ਕੁ ਦੱਸਣੇ ਆ। ਮੈਂ ਕੋਈ ਗਿਣਤੀ ਕੈਲਕੂਲੇਟ ਨਹੀਂ ਕਰਦਾ ਵੀ ਇਹ ਗਿਣਤੀ, ਉਹ ਨਹੀਂ ਮਾਇਨੇ ਰੱਖਦੀ। ਮਾਇਨੇ ਰੱਖਦੀ ਵਰਕ, ਕੰਮ।
ਬਿਲਕੁਲ।
ਕੰਮ ਅਸੀਂ ਵੱਧ ਤੋਂ ਵੱਧ ਜੇ ਆਏ ਤਾਂ ਕਰ ਜਾਈਏ। ਪਰ ਮੈਂ ਕਹਿੰਦਾ ਵੀ ਮੇਰਾ ਰੋਜ਼ ਦਾ ਇੱਕ ਬੂਟਾ ਮੈਨੂੰ, ਆਹ ਵੇਖੋ, ਅਜੇ ਕਿੰਨਾ ਕੁ ਟਾਈਮ ਹੋਇਆ, ਧੁੱਪ ਵੇਖੋ। ਧੁੱਪ ਦੇ ਵਿੱਚ ਭਾਵੇਂ ਤੁਸੀਂ ਸੰਦ ਤੇ ਵੀ ਆ ਰਹੇ ਹੋ, ਕਿੰਨੀ ਸੜਦੀ ਬਲਦੀ ਜਿਹੜੀ ਲੋਅ ਵਗ ਰਹੀ ਆ। ਬਿਲਕੁਲ। ਕਿਉਂ ਇਹ ਸਿਰਫ ਕਿਉਂ ਵਗ ਰਹੀ ਆ? ਕਿ ਰੁੱਖਾਂ ਦੀ ਘਾਟ ਆ।
ਬਿਲਕੁਲ।
ਰੁੱਖਾਂ ਨੇ ਤਪਦੀ ਸੜਦੀ ਗੰਦੀ ਆਕਸੀਜਨ ਲੈਣੀ ਹੈ ਤੇ ਚੰਗੀ ਦੇਣੀ ਹੈ। ਉਹਦੇ ਵਿੱਚ ਠੰਡਿਆਈ ਹੁੰਦੀ ਆ, ਉਹ ਖਤਮ ਹੋ ਚੁੱਕੀ ਆ।
ਤੁਸੀਂ ਇਹ ਜਿੱਦਾਂ ਮੈਂ ਵੇਖ ਰਿਹਾ ਸੀ ਵੇਸਟੇਜ ਕੱਪ ਗਲਾਸ ਜਿਹੜੇ ਇਹ ਇਕੱਠੇ ਕੀਤੇ ਆ, ਤੇ ਇਹਦੇ ਤੇ ਪੈਸਾ ਵੀ ਕੋਈ ਨਹੀਂ ਖਰਚ ਆਉਂਦਾ।
ਕਿਉਂਕਿ ਚਾਰਾ ਕੋਈ ਨਹੀਂ। ਜੇ ਮੇਰੇ ਅੰਦਰ ਜਜ਼ਬਾ ਸੇਵਾ ਦਾ ਤੇ ਚਾਰਾ ਕੋਈ ਨਹੀਂ। ਕਿਉਂਕਿ ਮੇਰੇ ਕੋਲ ਤਾਂ ਰੋਟੀ ਖਾਣ, ਕਮਾਉਣ ਜੋ, ਘਰ ਦੀ ਰੋਟੀ ਚਲਾਉਣ ਜੋਗਾ ਪੈਸਾ ਨਹੀਂ, ਤੇ ਮੈਂ ਇਹ ਪੋਲੀਥੀਨ ਕਿੱਥੋਂ ਲਿਆਉਂਗਾ?
ਹਾਂ, ਇਹ ਫਿਰ ਵੇਸਟੇਜ ਚੁੱਕਦੇ।
ਇਹ ਫਿਰ ਵੇਸਟੇਜ ਚੁੱਕ ਲਈਦੀ ਆ। ਵੀ ਹਾਂ, ਮੇਰੇ ਕੋਲ ਸਮਾਂ ਤਾਂ ਹੈ ਨਾ। ਸਰੀਰ ਹੈਗਾ, ਸਮਾਂ ਹੈਗਾ, ਜਿਹੜਾ ਮਤਲਬ ਮੇਰਾ ਮਕਸਦ ਪੂਰਾ ਹੋ ਸਕਦਾ ਕਿ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਕੋਈ ਮੈਂ ਜਿੰਨਾ ਕੁ ਮੈਂ ਕਰ ਸਕਾਂ, ਕੁਝ ਦੇ ਕੇ ਜਾ ਸਕਾਂ।
ਘਰ ਰੋਟੀ ਵੀ ਪੱਕਣੀ ਮੁਸ਼ਕਲ ਹੈ, ਪਰ ਫਿਰ ਵੀ ਲੱਗੇ ਹੋਏ।
ਇਹ ਪਰਮੇਸ਼ਰ ਨੇ ਇਹ ਜਿਹੜੀ ਕਲਾ ਪਾਈ ਆ ਨਾ, ਉਹਨਾਂ ਲੋਕਾਂ 'ਚ ਪਾਈ ਆ। ਤੇ ਜਿਹੜੇ ਵਾਕਿਆ ਕੋਈ ਗਰੀਬੀ ਰੇਖਾ 'ਚ ਰਹਿ ਰਹੇ ਆ, ਉਹ ਕੋਈ ਨਾ ਕੋਈ, ਕੋਈ ਨਾ ਕੋਈ ਕਿਸੇ ਨਾ ਕਿਸੇ ਮਿਸ਼ਨ ਨਾਲ ਜੁੜੇ ਹੁੰਦੇ। ਹਾਂ। ਉਹੋ ਹੀ ਕਰ ਸਕਦੇ ਆ। ਕਿਉਂਕਿ ਉਹਨਾਂ ਦਾ ਲਕਸ਼ ਹੁੰਦਾ ਕਿ ਹੋ ਸਕਦਾ ਕੱਲ੍ਹ ਨੂੰ ਮੈਂ ਸੇਵਾ ਕਰਦਾ, ਕੋਈ ਪਰਮੇਸ਼ਰ ਕਿਰਪਾ ਕਰਦੇ, ਕੱਲ੍ਹ ਨੂੰ ਮੇਰੇ ਦਿਨ ਵੀ ਫਿਰ ਜਾਣ। ਲੇਕਿਨ ਨਾ ਫਿਰਨ ਕੋਈ ਫਰਕ ਨਹੀਂ ਪੈਂਦਾ, ਲੇਕਿਨ ਉਹ ਆਪਣੀ ਜਿਹੜੀ ਲਾਈਨ ਉਹਨੂੰ ਨਹੀਂ ਛੱਡਦਾ।
ਡਿਵੈਲਪਮੈਂਟ ਦੇ ਨਾਂ ਤੇ ਅਸੀਂ ਵੱਡੇ ਵੱਡੇ ਪੁਲ ਤਾਂ ਬਣਾ ਲਏ, ਵੱਡੇ ਵੱਡੀਆਂ ਸੜਕਾਂ ਬਣਾ ਲਈਆਂ। ਜੀ। ਤੁਸੀਂ ਵੇਖਿਆ ਹੋਊਗਾ ਪਿਛਲੇ ਦਿਨੀਂ ਸੜਕਾਂ ਦੇ ਨਾਂ ਤੇ ਕਿੰਨੇ ਰੁੱਖ ਪੁੱਟੇ ਗਏ, ਪਰ ਕੋਈ ਵੀ ਸਰਕਾਰ ਵੱਲੋਂ ਉਹਨੂੰ ਲਾਉਣ ਦਾ ਇੰਤਜ਼ਾਮ ਨਹੀਂ ਕੀਤਾ।
ਵੇਖੋ, ਸਰਕਾਰ ਕੀ ਕਹਿੰਦੀ ਆ ਕਿ ਜਿਹੜੇ ਇਹ ਰੁੱਖ ਤਾਂ ਸਾਡੀ ਵਿਰਾਸਤ ਆ, ਪਰ ਉਹਨੇ ਇਹਨੂੰ ਵਿਰਾਸਤ ਨਹੀਂ ਗਿਣਦੀ। ਹਾਈਵੇ ਸਾਨੂੰ ਕੀ, ਸਾਨੂੰ ਫਲ ਦੇਣਗੇ? ਕੀ ਸਾਨੂੰ ਆਕਸੀਜਨ ਦੇਣਗੇ? ਕੀ ਦੇਣਗੇ ਸਾਨੂੰ? ਕੁਛ ਵੀ ਨਹੀਂ ਦੇਣਗੇ। ਕੀ ਸਾਨੂੰ ਬਾਰਸ਼ਾਂ ਦੇਣਗੇ?
ਬਿਲਕੁਲ।
ਕੁਛ ਵੀ ਨਹੀਂ ਦੇਣਗੇ। ਹਾਂ, ਜੇਕਰ ਜਿਹੜੇ ਹਾਈਵੇ ਨੂੰ ਤੁਸੀਂ ਚੌੜਾ ਕਰਨਾ ਹੈ, ਜੇ ਉਹਦੀ ਸਾਈਡ ਕਿਨਾਰੀ ਕੱਟ ਕੇ ਚੌੜਾ ਕਰ ਰਹੇ, ਉਹਨੂੰ ਬਾਊਂਡਰੀ ਰਹਿਣ ਦਿਓ, ਉਤਲੇ ਬੰਨੇ ਕਰ ਦਿਓ।
ਸਹੀ ਹੈ।
ਐਕਵਾਇਰ ਹੀ ਕਰਨੀ ਹੈ, ਤੁਸੀਂ ਉਹ ਨਾ ਐਕਵਾਇਰ ਕਰੋ, ਉਤਲੇ ਬੰਨੇ ਕਰ ਲਓ। ਜੀ। ਉਧਰੋਂ ਐਕਵਾਇਰ ਕਰੋ, ਸੈਂਟਰ ਦੇ ਵਿੱਚ ਬਾਊਂਡਰੀ ਆ ਜਾਊਗੀ, ਇੱਕ ਬੰਨਾ ਆਉਣ ਵਾਸਤੇ ਰਹਿ ਜਾਊ, ਇੱਕ ਜਾਣ ਵਾਸਤੇ ਰਹਿ ਜਾਊ, ਰੁੱਖ ਤੇ ਬਰਕਰਾਰ ਰਹਿਣਗੇ ਨਾ।
ਤੇ ਜਾਂ ਫਿਰ ਉਹਨਾਂ ਨੂੰ ਪਹਿਲਾਂ ਬੂਟੇ ਓਨੇ ਤਿਆਰ ਕਰ ਲਓ ਜਿੰਨੇ ਵੱਢਣੇ।
ਤਿਆਰ ਕਰ ਲਓ। ਵੇਖੋ, ਜਿਹੜੇ ਤਿਆਰ ਕਰਦੇ ਆਪਾਂ ਗੱਲ ਕਰਦੇ ਹਾਂ ਨਾ, ਜਿਹੜਾ ਅੱਜ ਇੱਕ 40 ਸਾਲ, 50 ਸਾਲ ਦਾ ਰੁੱਖ ਜਿਹੜਾ ਅਸੀਂ ਕੱਟ ਕੇ ਤੇ ਉਹਨੂੰ ਅਸੀਂ ਡਿਵੈਲਪਮੈਂਟ ਕਰਨੀ ਆ ਰੋਡ ਵਾਸਤੇ, ਹਾਂ, ਉਹਦੀ ਦੁਬਾਰਾ ਨਹੀਂ ਤੁਸੀਂ ਕਲਪਨਾ ਕਰ ਸਕਦੇ ਕਿ ਅੱਜ ਲਾ ਕੇ ਤੁਸੀਂ ਉਹਨੂੰ ਐਡਾ ਵੱਡਾ ਕਰ ਲੋਗੇ। ਕਰੋੜ ਰੁਪਈਆ ਤੁਸੀਂ ਜੇਬ 'ਚ ਪਾ ਲੋਗੇ ਤੇ ਕੋਈ ਸਾਨੂੰ ਆਕਸੀਜਨ ਦੇ ਦੇ, ਹਾਂ, ਮੁੱਲ ਨਹੀਂ ਜੇ ਮਿਲਣੀ।
ਮੁੱਲ ਨਹੀਂ ਜੇ ਮਿਲਣੀ।
ਨਾ ਮੁੱਲ ਜ਼ਿੰਦਗੀ ਮਿਲਣੀ ਜੇ, ਨਾ ਮੁੱਲ ਆਕਸੀਜਨ ਮਿਲਣੀ ਜੇ, ਕੁਛ ਵੀ ਨਹੀਂ ਮਿਲਣਾ। MSP ਜੇ ਆ, ਕੋਈ ਵੀ ਫਸਲ ਹੈਗੀ, ਉਹਦਾ ਡਬਲ ਵੀ ਲੈ ਲੋਗੇ, ਹਾਂ, ਟ੍ਰਿਪਲ ਵੀ ਲੈ ਲੋਗੇ, ਪਰ ਉਹਨੇ ਤੁਹਾਨੂੰ ਸੁੱਖ ਨਹੀਂ ਦੇਣੇ। ਹਾਂ। ਸੁੱਖ ਪੈਸੇ ਨਾਲ ਨਹੀਂ ਖਰੀਦੇ ਜਾਣੇ। ਗੱਡੀਆਂ ਖਰੀਦ ਲੋਗੇ, ਮੋਟਰਸਾਈਕਲ, ਕਾਰਾਂ ਖਰੀਦ ਲੋਗੇ, ਪੈਟਰੋਲ ਖਰੀਦ ਲੋਗੇ, ਲੇਕਿਨ ਤੰਦਰੁਸਤੀ ਨਹੀਂ ਖਰੀਦ ਸਕਦੇ। ਬਿਲਕੁਲ। ਤੰਦਰੁਸਤੀ ਜਿਹੜੀ ਸਾਡੇ ਫੇਫੜਿਆਂ ਦੇ ਅੰਦਰ ਗਲਤ ਗੰਦੀ ਹਵਾ ਜਾਊਗੀ ਨਾ, ਇਹ ਸ਼ੁੱਧ ਦੇਣਗੇ ਤੇ ਇਹ ਤੰਦਰੁਸਤੀ ਆ।
ਬਿਲਕੁਲ।
ਉਹ ਨਹੀਂ ਜੀ।
ਦੁਨੀਆਦਾਰੀ ਦੇ ਵਿੱਚ ਹਰ ਇੱਕ ਬੰਦੇ ਦੀ ਵੱਖਰੀ ਦੁਨੀਆ ਹੁੰਦੀ ਹੈ। ਅੱਜ ਇੱਕ ਐਸੇ ਸ਼ਖਸ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਹੜਾ ਆਪਣੀ ਦੁਨੀਆ ਦੂਜੇ ਲੋਕਾਂ ਨਾਲੋਂ ਵੱਖਰੀ ਵਸਾਈ ਬੈਠਾ ਹੈ। ਵਾਤਾਵਰਨ ਨੂੰ ਪਿਆਰ ਕਰਦਾ ਹੈ, ਆਪਣੇ ਸਾਈਕਲ ਤੇ ਨਿਕਲਦਾ ਰੋਜ਼, ਤੇ ਸਾਈਕਲ ਤੇ ਜਾ ਕੇ ਵੱਖ-ਵੱਖ ਥਾਵਾਂ ਤੇ ਜਿੱਥੇ-ਜਿੱਥੇ ਵੀ ਜਗ੍ਹਾ ਮਿਲਦੀ ਹੈ, ਉੱਥੇ-ਉੱਥੇ ਬੂਟੇ ਲਾ ਕੇ ਆਉਂਦਾ ਹੈ। ਤੇ ਬੂਟੇ ਲਾ ਕੇ ਨਹੀਂ ਆਉਂਦਾ, ਵੱਡੀ ਗੱਲ ਇਹ ਹੈ ਕਿ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦਾ ਹੈ। ਸਕੂਲਾਂ ਦੇ ਵਿੱਚ, ਕਬਰਸਤਾਨਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਜਿੱਥੇ ਵੀ ਇਹਨੂੰ ਜਗ੍ਹਾ ਮਿਲਦੀ ਹੈ, ਇਹ ਆਪਣੇ ਬੂਟੇ ਲਾ ਕੇ ਆਉਂਦਾ ਹੈ ਤੇ ਬੂਟੇ ਲਾ ਕੇ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦਾ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਬੂਟੇ ਪਾਲ ਚੁੱਕਾ, ਜਿਹੜੇ ਵੱਡੇ ਵੱਡੇ ਦਰਖਤ ਬਣ ਚੁੱਕੇ ਨੇ। ਆਓ ਕਰਦੇ ਹਾਂ ਗੱਲਬਾਤ। ਮੇਰੇ ਨਾਲ ਨੇ ਵੀਰ ਮੰਗਲ ਸਿੰਘ ਜੀ ਬੱਠੇ ਭੈਣੀ। ਕਰਦੇ ਹਾਂ ਸਵਾਗਤ। ਵੀਰ ਜੀ, ਬਹੁਤ ਬਹੁਤ ਸਵਾਗਤ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਨਵੀਂ ਦੁਨੀਆ ਕਿੱਦਾਂ ਵਸਾਈ ਜੀ? ਲੋਕ ਤਾਂ ਆਪਣੇ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਨੇ, ਹੁਣ ਵੀ ਕੰਮ ਦੇ ਦਿਨ ਨੇ, ਤੁਸੀਂ ਅੱਜ ਵੀ ਬੂਟਿਆਂ ਦੇ ਵਿੱਚ ਲੱਗੇ ਹੋਏ ਹੋ।
ਇਹ ਦੁਨੀਆ 'ਚ ਨਹੀਂ, ਇਸ ਦੁਨੀਆ 'ਚ ਹੀ ਸਕੂਨ ਹੈ। ਨਵੀਂ ਦੁਨੀਆ 'ਚ ਹੀ ਸਕੂਨ ਹੈ। ਕਿ ਵੇਖੋ, ਅੱਜ ਤੁਸੀਂ ਵੇਖਿਆ ਹੀ ਆ ਕਿਤੇ ਵੀ ਕਿੰਨਾ ਰੌਲਾ ਪੈ ਰਿਹਾ ਕਿ ਚਿੜੀਆਂ ਖਤਮ ਹੋ ਗਈਆਂ। ਪਰ ਇੱਥੇ ਰੋਜ਼ ਆਉਂਦੀਆਂ। ਅੱਛਾ। ਇੱਥੇ ਨਹਾਉਣ ਵੀ ਆਉਂਦੀਆਂ, ਉਹਨਾਂ ਲਈ ਪਾਣੀ ਵੀ ਰੱਖਿਆ। ਇੱਥੇ ਬਨਾਵਟੀ ਬਾਰਸ਼ ਬਣਾਈ ਦੀ, ਪੱਤਿਆਂ 'ਚ ਲਿਪਟ ਲਿਪਟ ਕੇ ਨਹਾਉਂਦੀਆਂ।
ਵਾਹ ਵਾਹ, ਕਿਆ ਬਾਤ ਹੈ।
ਇਹ ਕਿੰਨਾ ਆਨੰਦ ਆ, ਇਹੋ ਜਿਹਾ ਆਨੰਦ ਕਿਤੇ ਹੈ ਹੀ ਨਹੀਂ। ਤੇ ਦੂਜੀ ਗੱਲ, ਸਭ ਤੋਂ ਵੱਡੀ ਗੱਲ ਜਿਹੜੀ, ਇਹ ਜਿਹੜਾ ਆਪਾਂ ਨੂੰ ਇਹ ਉਪਰਾਲਾ ਜਿਹੜਾ ਕੀਤਾ ਮੈਂ ਕਰ ਰਿਹਾ, ਇਹ ਵੇਖੋ ਕਿ ਹਾਲਾਤ ਹੀ ਸਾਡੇ ਇਹੋ ਜਿਹੇ ਬਣ ਚੁੱਕੇ ਆ। ਐਸ ਸਾਲ ਤਾਂ ਮੈਨੂੰ ਇੰਜ ਲੱਗਦਾ ਕਿ ਜਿਹੜਾ ਟੈਂਪਰੇਚਰ ਆ 50 ਤੋਂ ਵੀ ਪਾਰ ਹੋ ਜੂ। ਜੀ।
ਆਹ ਵੇਖੋ, ਅਜੇ ਕਿੰਨਾ ਕੁ ਟਾਈਮ ਹੋਇਆ, ਧੁੱਪ ਵੇਖੋ। ਧੁੱਪ ਦੇ ਵਿੱਚ ਭਾਵੇਂ ਤੁਸੀਂ ਸੰਦ ਤੇ ਵੀ ਆ ਰਹੇ ਹੋ, ਕਿੰਨੀ ਸੜਦੀ ਬਲਦੀ ਜੇਹੜੀ ਲੋਅ ਵਗ ਰਹੀ ਆ। ਬਿਲਕੁਲ। ਕਿਉਂ ਇਹ ਸਿਰਫ ਕਿਉਂ ਵਗ ਰਹੀ ਆ? ਕਿ ਰੁੱਖਾਂ ਦੀ ਘਾਟ ਆ। ਬਿਲਕੁਲ। ਰੁੱਖਾਂ ਨੇ ਤਪਦੀ ਸੜਦੀ ਗੰਦੀ ਆਕਸੀਜਨ ਲੈਣੀ ਹੈ ਤੇ ਚੰਗੀ ਦੇਣੀ ਹੈ। ਉਹਦੇ ਵਿੱਚ ਠੰਡਿਆਈ ਹੁੰਦੀ ਆ, ਉਹ ਖਤਮ ਹੋ ਚੁੱਕੀ ਆ, ਬਾਰਿਸ਼ਾਂ ਖਤਮ ਹੋ ਚੁੱਕੀਆਂ।
ਅੱਜ ਡਿਵੈਲਪਮੈਂਟ ਦੇ ਨਾਂ ਤੇ ਅਸੀਂ ਵੱਡੇ ਵੱਡੇ ਪੁਲ ਤਾਂ ਬਣਾ ਲਏ, ਵੱਡੇ ਵੱਡੀਆਂ ਸੜਕਾਂ ਬਣਾ ਲਈਆਂ। ਤੁਸੀਂ ਵੇਖਿਆ ਹੋਊਗਾ ਪਿਛਲੇ ਦਿਨੀਂ ਸੜਕਾਂ ਦੇ ਨਾਂ ਤੇ ਕਿੰਨੇ ਰੁੱਖ ਪੁੱਟੇ ਗਏ, ਪਰ ਕੋਈ ਵੀ ਸਰਕਾਰ ਵੱਲੋਂ ਉਹਨੂੰ ਲਾਉਣ ਦਾ ਇੰਤਜ਼ਾਮ ਨਹੀਂ ਕੀਤਾ।
ਵੇਖੋ, ਸਰਕਾਰ ਕੀ ਕਹਿੰਦੀ ਆ ਕਿ ਜਿਹੜੇ ਇਹ ਰੁੱਖ ਤੇ ਸਾਡੀ ਵਿਰਾਸਤ ਆ, ਪਰ ਉਹਨੇ ਇਹਨੂੰ ਵਿਰਾਸਤ ਨਹੀਂ ਗਿਣਦੀ। ਉਹ ਜਿਹੜੇ ਵੱਡੇ ਵੱਡੇ ਹਾਈਵੇ ਕੱਢ ਰਹੀ ਆ ਨਾ, ਉਹਨੂੰ ਵਿਰਾਸਤ ਗਿਣਦੀ ਆ।
ਵਿਰਾਸਤ ਹੈ।
ਉਹਨੂੰ ਵਿਰਾਸਤ ਗਿਣਦੀ ਆ ਕਿ ਉਹ ਜਿਹਦਾ ਸਾਡੀ ਜ਼ਿੰਦਗੀ ਵਿੱਚ ਕੋਈ ਬਹੁਤਾ ਵੱਡਾ ਰੋਲ ਨਹੀਂ ਹੈਗਾ। ਮਨੁੱਖਤਾ ਜਿਹੜਾ ਜ਼ਿੰਦਗੀ ਜੀਣ ਲਈ ਸਾਡਾ ਇਹਨਾਂ ਦਾ ਅਹਿਮ ਵੱਡਾ ਰੋਲ ਆ, ਨਾ ਕਿ ਹਾਈਵੇ। ਬਿਲਕੁਲ। ਹਾਈਵੇ ਸਾਨੂੰ ਕੀ, ਸਾਨੂੰ ਫਲ ਦੇਣਗੇ? ਕੀ ਸਾਨੂੰ ਆਕਸੀਜਨ ਦੇਣਗੇ? ਕੀ ਦੇਣਗੇ ਸਾਨੂੰ? ਕੁਛ ਵੀ ਨਹੀਂ ਦੇਣਗੇ। ਕੀ ਸਾਨੂੰ ਬਾਰਿਸ਼ਾਂ ਦੇਣਗੇ? ਬਿਲਕੁਲ। ਕੁਛ ਵੀ ਨਹੀਂ ਦੇਣਗੇ। ਹਾਂ, ਜੇਕਰ ਜਿਹੜੇ ਹਾਈਵੇ ਨੂੰ ਤੁਸੀਂ ਚੌੜਾ ਕਰਨਾ ਹੈ, ਜੇ ਉਹਦੀ ਸਾਈਡ ਕਿਨਾਰੀ ਕੱਟ ਕੇ ਚੌੜਾ ਕਰ ਰਹੇ, ਉਹਨੂੰ ਬਾਊਂਡਰੀ ਰਹਿਣ ਦਿਓ, ਉਤਲੇ ਬੰਨੇ ਕਰ ਦਿਓ।
ਸਹੀ ਹੈ।
ਐਕਵਾਇਰ ਹੀ ਕਰਨੀ ਹੈ, ਤੁਸੀਂ ਉਹ ਨਾ ਐਕਵਾਇਰ ਕਰੋ, ਉਤਲੇ ਬੰਨੇ ਕਰ ਲਓ। ਜੀ। ਉਧਰੋਂ ਐਕਵਾਇਰ ਕਰੋ, ਸੈਂਟਰ ਦੇ ਵਿੱਚ ਬਾਊਂਡਰੀ ਆ ਜਾਊਗੀ, ਇੱਕ ਬੰਨਾ ਆਉਣ ਵਾਸਤੇ ਰਹਿ ਜਾਊ, ਇੱਕ ਜਾਣ ਵਾਸਤੇ ਰਹਿ ਜਾਊ, ਰੁੱਖ ਤੇ ਬਰਕਰਾਰ ਰਹਿਣਗੇ ਨਾ।
ਤੇ ਜਾਂ ਫਿਰ ਉਹਨਾਂ ਨੂੰ ਪਹਿਲਾਂ ਬੂਟੇ ਓਨੇ ਤਿਆਰ ਕਰ ਲਓ ਜਿੰਨੇ ਵੱਢਣੇ।
ਤਿਆਰ ਕਰ ਲਓ। ਵੇਖੋ, ਜਿਹੜਾ ਤਿਆਰ ਕਰਦੇ ਆਪਾਂ ਗੱਲ ਕਰਦੇ ਹਾਂ ਨਾ, ਜਿਹੜਾ ਅੱਜ ਇੱਕ 40 ਸਾਲ, 50 ਸਾਲ ਦਾ ਰੁੱਖ ਜਿਹੜਾ ਅਸੀਂ ਕੱਟ ਕੇ ਤੇ ਉਹਨੂੰ ਅਸੀਂ ਡਿਵੈਲਪਮੈਂਟ ਕਰਨੀ ਆ ਰੋਡ ਵਾਸਤੇ, ਹਾਂ, ਉਹਦੀ ਦੁਬਾਰਾ ਨਹੀਂ ਤੁਸੀਂ ਕਲਪਨਾ ਕਰ ਸਕਦੇ ਕਿ ਅੱਜ ਲਾ ਕੇ ਤੁਸੀਂ ਉਹਨੂੰ ਐਡਾ ਵੱਡਾ ਕਰ ਲੋਗੇ।
ਹਾਂ, ਬਿਲਕੁਲ। ਬਾਹਰਲੇ ਮੁਲਕਾਂ 'ਚ ਤਾਂ ਇਹੋ ਜਿਹਾ ਵੀ ਸਿਸਟਮ ਹੈਗਾ ਵੀ ਕਹਿੰਦੇ ਵੀ ਵੱਡੇ ਰੁੱਖ ਜਿਹੜੇ ਆ, ਉਹਨਾਂ ਨੂੰ ਵੀ ਖੱਗਾ ਪਾਉਣ ਦਾ ਸਾਧਨ।
ਉਹ ਕਿਉਂਕਿ ਇੱਕ ਤੇ ਖੱਗਾ ਪਾਉਂਦੇ ਉਹ, ਦੂਸਰੀ ਗੱਲ ਉਹ ਰੋਡ ਦਾ ਰੂਟ ਚੇਂਜ ਕਰ ਦੇਣਗੇ, ਪਰ ਦਰਖਤ ਨਹੀਂ ਪੁੱਟਣਗੇ।
ਦਰਖਤ ਨਹੀਂ ਪੁੱਟਣਗੇ।
ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਜੇ ਇਨਸਾਨ ਧਰਤੀ ਤੇ ਪੈਦਾ ਹੁੰਦਾ ਨਾ, ਤੇ ਉਹਦੀ ਇੱਕ ਉਮਰ ਲਿਖੀ ਗਈ ਆ, 100 ਸਾਲ ਜਾਂ 50 ਸਾਲ ਜਾਂ 40 ਸਾਲ ਜਾਂ 60 ਸਾਲ, ਲੇਕਿਨ ਉਹ ਨਹੀਂ ਪੂਰੀ ਕਰ ਪਾਉਂਦਾ। ਉਹਦੇ ਤੇ ਵੀ ਕੁਦਰਤੀ ਆਫਤਾਂ ਆਉਂਦੀਆਂ, ਕੋਈ ਬਿਮਾਰੀ ਲੱਗ ਗਈ ਜਾਂ ਕੋਈ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਜਾਂਦੀ ਸਮੇਂ ਤੋਂ ਪਹਿਲਾਂ। ਇਹਨਾਂ ਤੇ ਵੀ ਆਉਂਦੀਆਂ, ਪਰ ਜੇ ਇਹਨਾਂ ਤੇ ਕੁਦਰਤੀ ਆਫਤਾਂ ਆਉਂਦੀਆਂ, ਉਹੀ ਖਤਮ ਕਰੀ ਜਾਂਦੀਆਂ, ਅਸੀਂ ਤਾਂ ਨਾ ਕਰੀਏ ਜਾਣ ਬੁੱਝ ਕੇ।
ਬਿਲਕੁਲ, ਬਿਲਕੁਲ।
ਸਾਨੂੰ ਅਧਿਕਾਰ ਨਹੀਂ ਆ।
ਜੀ, ਜੀ। ਪਿਛਲੇ ਸਮੇਂ ਨਾ ਕਰੋਨਾ ਕਾਲ ਆਇਆ, ਕਹਿੰਦੇ ਕਰੋਨਾ ਕਾਲ ਦੇ ਵਿੱਚ ਜਿਹੜੇ ਬੰਦੇ ਦੀ ਆਕਸੀਜਨ ਘਟਦੀ, ਉਹਨੂੰ ਸਮਝ ਲਓ ਕਰੋਨਾ ਹੋ ਗਿਆ। ਤੇ ਆਕਸੀਜਨ ਅਸੀਂ ਮੁੱਲ ਲੈਣੀ ਪਈ ਸਾਨੂੰ। ਤੇ ਜੇ ਅਸੀਂ ਆਹ ਰੁੱਖ ਲਾਏ ਹੁੰਦੇ ਤੇ ਸ਼ਾਇਦ ਸਾਨੂੰ ਮੁੱਲ ਲੈਣ ਦੀ ਲੋੜ ਨਹੀਂ।
ਬਿਲਕੁਲ। ਹੁਣ ਡਾਕਟਰਾਂ ਨੇ ਕੀ ਕੀਤਾ ਸੀ? ਡਾਕਟਰ ਕਹਿੰਦੇ ਸੀ ਕਿ ਤੁਸੀਂ ਇਹਦੇ ਸੁਹਾਂਜਣੇ ਦੇ ਪੱਤੇ ਹੀ ਖਾਓ।
ਹਾਂ, ਬਿਲਕੁਲ।
ਕਿਉਂਕਿ ਸਭ ਤੋਂ ਜ਼ਿਆਦਾ ਇਹ 'ਚ ਆਕਸੀਜਨ ਹੈ। ਹਾਂ। ਸਭ ਤੋਂ ਜ਼ਿਆਦਾ ਇਹਦੇ ਵਿੱਚ ਮਤਲਬ ਜਿਹੜੀ ਸਾਨੂੰ ਸਰੀਰ ਨੂੰ ਤਾਕਤ ਦੇਣ ਵਾਲੇ ਤੱਤ ਆ, ਕੈਂਸਰ ਤੇ ਕੰਮ ਕਰਦੇ ਆ, ਕੈਲਸ਼ੀਅਮ ਭਰਪੂਰ ਹੈ, ਹਰ ਚੀਜ਼ਾਂ ਭਰਪੂਰ ਹੈ। ਲੇਕਿਨ ਜਦੋਂ ਰੁੱਖ ਹੀ ਨਾ ਰਹੇ ਤੇ ਫਿਰ ਮੋਢੇ ਸਿਲੰਡਰ ਤੇ ਬੰਨ੍ਹਣੇ ਹੀ ਪੈਣਗੇ। ਅੱਜ ਨਹੀਂ ਤਾਂ ਕੱਲ੍ਹ ਬੰਨ੍ਹ ਲਾਂਗੇ।
ਹਾਂ, ਇੱਕ ਚੀਜ਼ ਹੋਰ ਹੈ ਵੀ ਅਸੀਂ ਨਾ 40-40 ਹਜ਼ਾਰ ਦਾ, 50-50 ਹਜ਼ਾਰ ਦਾ ਏਸੀ ਘਰ ਚ ਲਵਾ ਲੈਂਦੇ ਆਂ, ਪਰ 200 ਰੁਪਏ ਦਾ ਸਾਨੂੰ ਜੇ ਬੂਟਾ ਲੈ ਕੇ ਲਾਉਣਾ ਪਵੇ, ਉਹ ਨਹੀਂ ਲਾਉਣਾ।
ਉਹ ਨਹੀਂ ਲਾਉਣਾ।
ਵੇਖੋ, ہن آپاں ایتھے کھڑے آں۔ ہاں۔ تھوڑا باہر کھڑ کے ویکھیے تے ایتھے کھڑ کے ویکھیے، چھاں آ۔
بالکل، چھاں نالے ٹھنڈک اے ایتھے۔
ٹھنڈک آ، ہے نا؟ تہانوں محسوس نہیں ہوندا کہ اج گرمی ہیگی آ۔ بالکل۔ پر جدوں تسیں دروازے توں باہر ہو گئے نا، ہاں، یا کسے ہور ویہڑے جتھے رکھ نہیں ہیگا، صحیح اے۔ تسیں کہنا کہ 50 توں وی پار پارا ایتھے ای لگ رہیا۔
ہاں، صحیح اے۔
کیونکہ رکھاں دا اینا ساڈی زندگی دے وچ اینا کو سانوں سکون تے اینا کو سانوں ایہہ مطلب ٹھنڈک دیندے آ، AC نہیں دے سکدے۔ رکھ بے شک نہ لاؤ، بھاویں گھر گھر 10-10 AC لا لو، پر اوہ جیہڑی اے سیاں دی ٹھنڈک ہیگی آ نا، اوہ سانوں سکھ نہیں دیوگی، پتہ نہیں کنے کو ہور روگ پیدا کر
بیمار کرن ہور روگ پیدا کرو۔ تہانوں کنا کو چر ہو گیا بوٹے لاؤندیاں نوں تے ہن تک کنے کو بوٹے لا چکے؟
ویسے تاں میں بچپن توں ای سی۔ مطلب چھوٹے ہوندیاں ای جدوں کتے روڑیاں تے، بارشاں تاں بہت ہوندیاں سی۔ ہاں۔ تے جدوں کتے روڑیاں تے جانا تے ویکھنا وی گھر دے وچ جگہ تے گھٹ ہوندی سی۔ تے ویکھنا وی ایہہ رکھ بڑا سوہنا، نم وغیرہ اگی آ تے ایہنوں کھا کے گھر لے جائیے۔ اوہ بک بھر کے لیاؤنا، پر نالج دی گھاٹ سی۔
نالج دی گھاٹ سی۔
اوہ نہیں سی ہوندا۔ ہاں۔ لگے رہے، لگے رہے تے پر میں تے کہنا کہ 10-15 سال ای کامیابی دے گندا، لیکن عمر ای لنگھ گئی آ۔
عمر لنگھ گئی۔
ایسے کم چ۔
کنے کو بوٹے ہن تک تیار کر چکے ہو تے کتھے کتھے کر چکے ہو؟
بوٹے تے میں مطلب 40-50 کلومیٹر پٹی دے گھیرے دے وچ تے ہے ای آ، اک ڈل وی پروگرام کیتا تے 20-25 کلومیٹر دا گھیرا رہندا ای آ۔ ہاں۔ تے گنتا تے کوئی 25-30 ہزار، میں 10-12 ہزار ای گندا۔
10-12۔
میں ہر سال جدوں وی تسیں میرے کول آؤ گے، میں اینے کو ای دسنے آ۔ ہاں۔ میں کوئی گنتی کیلکولیٹ نہیں کردا وی ایہہ گنتی، اوہ نہیں معنے رکھدی۔ معنے رکھدی ورک، کم۔ بالکل۔ کم اسیں ودھ توں ودھ جے آئے آں تے کر جائیے۔ پر میں کہندا وی میرا روز دا اک بوٹا مینوں
میں تاں گنتی پچھی آ وی اج کل تے سادھو مالا وی پھیردا تے اوہ وی موتی گن کے سٹدا وی آہ 108 مالا تے ہو گئے ہنا، اینیاں مالاں میریاں ہو گئیاں، تسیں گنتی
اوہنے تے ٹارگٹ متھ لیا جی۔ کہ جے میں 108 مالاں توں اک وی موتی گھٹ رہ گیا تے مینوں اوہ پھل نہیں ملنا۔ تے بھاویں اوہ دو وی کر لے، ملنا تاں وی نہیں۔ ملنا تاں وی نہیں۔ پر جو ایہہ چیز آ، ایہہ میں 400 گن کے چلدا، اک وی 400 سال چ اک وی پل جے نا، جی۔ تاں وڈی گل جے۔
وڈی گل آ۔
اک وی پل جے۔
صحیح اے۔
ہر سال اک وی پل جے، وڈی گل جے۔ 400 تے میں کہندا میرا ڈیلی دا اک ٹارگٹ روے اک بوٹے دا۔ ڈیلی دا اک ٹارگٹ آوے ای آوے۔
آہ بہت ساریاں کسان جتھے بندیاں رولا تاں پاؤندیاں ہے نا وی سانوں MSP دے دیو، ساڈا واتاورن خراب ہو گیا جی، اسیں پانی خراب کر لیا جی، ہے نا۔ ہاں۔ پر رکھاں والے پاسے بہت گھٹ لوک بولدے آ۔ کیوں نہیں جتھے بندیاں کیوں نہیں بولدیاں، سرکاراں کیوں نہیں اس چیز نوں پروتساہت کردیاں وی رکھ لاؤ بھائی؟
MSP پیسہ ای آ۔ ہاں۔ کہ ساڈی جنس دا ودھ توں ودھ مل ملے۔
مل ملے۔
پر جدوں بندے نوں آکسیجن دی جتھے گھاٹ آ، لیاؤ ہاں کروڑ روپیہ تسیں جیب چ پا لو گے تے کوئی سانوں آکسیجن دے دے۔ ہاں۔ مل نہیں جے ملنی۔
مل نہیں جے ملنی۔
نہ مل زندگی ملنی جے، نہ مل آکسیجن ملنی جے، کچھ وی نہیں ملنا۔ صحیح۔ پیسہ تاں تسیں جنا مرضی MSP جے آ، کوئی وی فصل ہیگی، اوہدا ڈبل وی لے لو گے، ہاں۔ ٹرپل وی لے لو گے، ہاں۔ پر اوہنے تہانوں سکھ نہیں دینے۔ ہاں۔ سکھ پیسے نال نہیں خریدے جانے۔ ہاں۔ گڈیاں خرید لو گے، ہاں۔ موٹر سائیکل، کاراں خرید لو گے، پٹرول خرید لو گے، صحیح۔ لیکن تندرستی نہیں خرید سکدے۔ بالکل۔ تندرستی جیہڑی ساڈے پھیپھڑیاں دے اندر غلط گندی ہوا جاؤگی نا، ایہہ شدھ دین گے تے ایہہ تندرستی آ۔
بالکل۔
ਉਹ ਨਹੀਂ ਜੇ।
ਸਹੀ ਹੈ।
ਉਹ ਪੈਸੇ ਨਾਲ ਨਹੀਂ ਖਰੀਦ ਸਕਦੇ।
ਜੀ, ਅੱਜ ਨਾ ਅਸੀਂ ਗੁਰਦੁਆਰੇ ਜਾਂਦੇ ਆਂ। ਸਵੇਰੇ ਸਵੇਰ ਤੁਸੀਂ ਵੇਖਿਆ ਹੋਊਗਾ ਵੀ ਸਿਆਣੇ ਬਿਆਣੇ ਬੰਦੇ ਉੱਚੀ ਉੱਚੀ ਹੇਕਾਂ ਲਾ ਕੇ ਪੜ੍ਹਨਗੇ, ਪਵਨ ਗੁਰੂ ਪਾਣੀ ਪਿਤਾ। ਹਾਂ। ਪਰ ਉੱਥੇ ਸੁਣ ਕੇ ਆਉਂਦੇ ਆ, ਘਰ ਆ ਕੇ ਫੇਰ ਉਹੀ ਹਾਲ, ਰੁੱਖਾਂ ਨੂੰ ਅੱਗ ਵੀ ਲਾਉਣੀ, ਅਸੀਂ ਵੱਢ ਕੇ ਵੀ ਸੁੱਟਣੇ ਆ।
ਉਹ ਨਾ ਬਾਰਸ਼ ਪਈ, ਹਾਂ। ਪਹਾੜ ਤੇ ਬਾਰਸ਼ ਪਈ, ਹਾਂ। ਤੇ ਪੈਂਦੀ, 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 ਪੈਂਦੀ ਆ ਕੇ ਥੱਲੇ ਚੱਲ ਗਈ। ਹਾਂ। 5 ਮਿੰਟਾਂ ਬਾਅਦ ਵੇਖਿਆ ਤੇ ਪਹਾੜ ਸੁੱਕਾ। ਇਹ ਉਹ ਪਹਾੜ ਆ।
ਉਹ ਪਹਾੜ ਆ।
5 ਮਿੰਟ 'ਚ ਵੇਖਿਆ ਤੇ ਸੁੱਕੇ ਰਹਿ ਜਾਂਦੇ।
ਅੰਮ੍ਰਿਤ ਵਿੱਚ ਡੁੱਬ ਕੇ ਵੀ ਸੁੱਕੇ ਰਹਿ ਜਾਂਦੇ।
ਇਹ ਉਹ ਪਹਾੜ ਆ ਕਿ ਉਹ ਉੱਚੇ ਬੜੇ ਆ ਨਾ, ਉੱਤੋਂ ਪਾਣੀ ਬਾਰਸ਼ ਪਈ ਤੇ ਉਹ ਤਿਲਕ ਕੇ ਪਾਣੀ ਥੱਲੇ ਚਲ ਗਿਆ। ਹਾਂ, ਜਿਹੜੇ ਕਦੀ ਗੁਰਦੁਆਰੇ ਵੀ ਨਹੀਂ ਗਏ, ਕੋਈ ਦੂਰ ਦੁਰਾਡੇ ਜਾ ਕੇ ਇੱਕ ਛੋਟਾ ਜਿਹਾ ਟੋਆ ਮੁੜ ਕੇ ਉਹ ਪਾਣੀ ਨਾਲ ਭਰਿਆ ਹੁੰਦਾ। ਉਹ ਕਈ ਦਿਨ ਤੱਕ ਉਹਦੇ ਵਿੱਚ ਸੈਲਾਬ ਵੀ ਰਹਿੰਦੀ, ਪਾਣੀ ਵੀ ਰਹਿੰਦਾ। ਹਾਂ। ਜੇ ਤੇ ਉਹੋ ਜਿਹੇ ਬਣ ਜਾਣ, ਹਾਂ। ਫਿਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਫਿਰ ਤੇ ਹੋ ਸਕਦੀ ਆ। ਤੇ ਜੇ ਉਹਨਾਂ ਪਹਾੜਾਂ ਵਾਂਗੂ ਰਹੇ, ਫਿਰ ਨਹੀਂ ਹੋ ਸਕਦੀ।
ਕਾਰੋਬਾਰ ਕੀ ਹੈ ਮੰਗਲ ਦਾ? ਕਿਉਂਕਿ ਮੈਂ ਅਕਸਰ ਹੀ ਵੇਖਣਾ ਵੀ ਤੁਸੀਂ ਇਸ ਤਰ੍ਹਾਂ ਬੂਟਿਆਂ 'ਚ ਹੀ ਆਪਣੀ ਦੁਨੀਆ 'ਚ ਹੀ ਲੱਗੇ ਰਹਿੰਦੇ ਹੋ, ਜਾਂ ਤੁਹਾਡਾ ਵੀਡੀਓ ਵੀ ਦੇਖਦੇ ਆ, ਜਾਂ ਫੇਸਬੁੱਕ ਤੇ ਜਾਂ WhatsApp ਤੇ ਕਿਤੇ ਵੀ ਤੁਸੀਂ ਸਟੇਟਸ ਲਾਉਂਦੇ, ਆਪਣੇ ਬੂਟਿਆਂ ਦੇ ਨਾਲ ਆਹਰੇ ਲੱਗੇ ਹੁੰਦੇ ਜੀ। ਬਿਲਕੁਲ। ਤੇ ਪਰ ਕਾਰੋਬਾਰ ਕੀ?
ਕਾਰੋਬਾਰ ਕੋਈ ਨਹੀਂ ਹੈਗਾ। ਕਾਰੋਬਾਰ ਕੋਈ ਨਹੀਂ ਹੈਗਾ, ਨਾ ਕੋਈ ਕਾਰੋਬਾਰ ਹੈ, ਨਾ ਘਰ ਘਾਟ ਆ, ਨਾ ਕੋਈ ਮਰਲਾ ਜਗ੍ਹਾ। ਤੇ ਜੇ ਕਾਰੋਬਾਰ ਹੋਵੇ ਜਾਂ ਘਰ ਘਾਟ ਹੋਵੇ ਜਾਂ ਕੋਈ ਅੱਧਾ ਪੌਣਾ ਕਿੱਲਾ, ਕਿੱਲਾ ਜ਼ਮੀਨ ਹੋਵੇ, ਇੱਕ ਵੱਡੀ ਨਰਸਰੀ ਹੋਵੇ ਤੇ ਲੱਖਾਂ ਦੀ ਤਾਦਾਦ ਵਿੱਚ ਬੂਟੇ ਪੈਦਾ ਹੋਣ, ਪਰ ਉਹ ਨਹੀਂ ਹੈਗਾ। ਵਾਈਫ ਹੈਂਡੀਕੈਪਡ ਆ, ਉਹ ਸਟਿਚਿੰਗ ਦਾ ਕੰਮ ਕਰਦੀ ਆ। ਬੇਟਾ ਫਰਿੱਜ, AC, RO filter ਦੀ ਟ੍ਰੇਨਿੰਗ ਲੈ ਰਿਹਾ, ਲਗਭਗ ਪੂਰੀ ਹੋ ਚੁੱਕੀ ਆ। ਜਦੋਂ ਆਰਥਿਕ ਹਾਲਾਤ ਹੀ ਮਾੜੇ ਆ, ਉਹਨੂੰ ਕੋਈ ਸੰਦ ਲੈ ਕੇ ਦੇਵਾਂਗੇ, ਉਹਨੂੰ ਕੋਈ ਦੁਕਾਨ ਪਾ ਕੇ ਦੇਵਾਂਗੇ, ਫੇਰ ਹੀ ਕਮਾਈ ਦਾ ਜ਼ਰੀਆ ਬਣਨਾ, ਉਹ ਵੀ ਡਾਵਾਂਡੋਲ ਆ।
ਉਹ ਵੀ ਡਾਵਾਂਡੋਲ ਆ। ਅੱਛਾ, ਇਹ ਤੁਸੀਂ ਇਹ ਜਿੱਦਾਂ ਮੈਂ ਵੇਖ ਰਿਹਾ ਸੀ ਵੇਸਟੇਜ ਕੱਪ ਗਲਾਸ ਜਿਹੜੇ ਇਹ ਇਕੱਠੇ ਕੀਤੇ ਆ, ਤੇ ਇਹਦੇ ਤੇ ਪੈਸਾ ਵੀ ਕੋਈ ਨਹੀਂ ਖਰਚ ਆਉਂਦਾ?
ਕਿਉਂਕਿ ਚਾਰਾ ਕੋਈ ਨਹੀਂ। ਜੇ ਮੇਰੇ ਅੰਦਰ ਜਜ਼ਬਾ ਸੇਵਾ ਦਾ ਤੇ ਚਾਰਾ ਕੋਈ ਨਹੀਂ। ਹਾਂ। ਕਿਉਂਕਿ ਮੇਰੇ ਕੋਲ ਤਾਂ ਰੋਟੀ ਖਾਣ, ਕਮਾਉਣ ਜੋ, ਘਰ ਦੀ ਰੋਟੀ ਚਲਾਉਣ ਜੋਗਾ ਪੈਸਾ ਨਹੀਂ, ਤੇ ਮੈਂ ਇਹ ਪੋਲੀਥੀਨ ਕਿੱਥੋਂ ਲਿਆਉਂਗਾ?
ਹਾਂ, ਇਹ ਫਿਰ ਵੇਸਟੇਜ ਚੁੱਕਦੇ।
ਇਹ ਫਿਰ ਵੇਸਟੇਜ ਚੁੱਕ ਲਈ ਦੀ ਆ। ਹਾਂ। ਵੀ ਹਾਂ, ਮੇਰੇ ਕੋਲ ਸਮਾਂ ਤਾਂ ਹੈ ਨਾ। ਸਰੀਰ ਹੈਗਾ, ਸਮਾਂ ਹੈਗਾ। ਹਾਂ। ਤੇ ਉਹ ਮੈਂ ਉਹਦੇ ਨਾਲ ਇਹ ਜਿਹੜਾ ਮਤਲਬ ਮੇਰਾ ਮਕਸਦ ਪੂਰਾ ਹੋ ਸਕਦਾ ਕਿ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਕੋਈ ਮੈਂ ਜਿੰਨਾ ਕੁ ਮੈਂ ਕਰ ਸਕਾਂ, ਕੁਝ ਦੇ ਕੇ ਜਾ ਸਕਾਂ।
ਬਿਲਕੁਲ। ਕੁਝ ਇੱਕ ਪਾਸੇ ਉਹ ਲੋਕ ਹੈ ਜਿਨ੍ਹਾਂ ਕੋਲ ਸਾਰਾ ਕੁਝ ਹੈਗਾ ਵੀ ਆ, ਪਰ ਉਹ ਕਰਨਾ ਨਹੀਂ ਚਾਹੁੰਦੇ। ਇੱਕ ਪਾਸੇ ਤੁਸੀਂ ਘਰ ਰੋਟੀ ਵੀ ਪੱਕਣੀ ਮੁਸ਼ਕਲ ਹੈ, ਪਰ ਫਿਰ ਵੀ ਲੱਗੇ ਹੋਏ।
ਇਹ ਪਰਮੇਸ਼ਰ ਨੇ ਇਹ ਜਿਹੜੀ ਕਲਾ ਪਾਈ ਆ ਨਾ, ਉਹਨਾਂ ਲੋਕਾਂ 'ਚ ਪਾਈ ਆ। ਤੇ ਜਣੇ ਵਾਕਿਆ ਕੋਈ ਗਰੀਬੀ ਰੇਖਾ 'ਚ ਰਹਿ ਰਹੇ ਆ, ਉਹ ਕੋਈ ਨਾ ਕੋਈ, ਕੋਈ ਨਾ ਕੋਈ ਕਿਸੇ ਨਾ ਕਿਸੇ ਮਿਸ਼ਨ ਨਾਲ ਜੁੜੇ ਹੁੰਦੇ ਆ। ਹਾਂ। ਉਹੋ ਹੀ ਕਰ ਸਕਦੇ ਆ। ਕਿਉਂਕਿ ਉਹਨਾਂ ਦਾ ਲਕਸ ਹੁੰਦਾ ਕਿ ਹੋ ਸਕਦਾ ਕੱਲ੍ਹ ਨੂੰ ਮੈਂ ਸੇਵਾ ਕਰਦਾ, ਕੋਈ ਪਰਮੇਸ਼ਰ ਕਿਰਪਾ ਕਰ ਦੇ, ਕੱਲ੍ਹ ਨੂੰ ਮੇਰੇ ਦਿਨ ਵੀ ਫਿਰ ਜਾਣ। ਲੇਕਿਨ ਨਾ ਫਿਰਨ ਕੋਈ ਫਰਕ ਨਹੀਂ ਪੈਂਦਾ, ਲੇਕਿਨ ਉਹ ਆਪਣੀ ਜਿਹੜੀ ਲਾਈਨ ਉਹਨੂੰ ਨਹੀਂ ਛੱਡਦਾ।
ਅੱਛਾ, ਕੋਈ ਇਹਦੇ ਵਿੱਚ ਤੁਹਾਡਾ ਕੋਈ ਮਾਨ ਸਨਮਾਨ ਮਿਲਦਾ ਜਿੱਥੇ ਜਿੱਥੇ ਤੁਸੀਂ ਬੂਟੇ ਲਾ ਕੇ ਆਉਂਦੇ, ਜਿੱਦਾਂ ਤੁਸੀਂ ਦੱਸਿਆ ਵੀ ਸਕੂਲਾਂ ਜਾਂਦੇ ਹੋ ਜਾਂ ਕਾਲਜਾਂ ਜਾਂਦੇ ਹੋ ਜਾਂ ਹਸਪਤਾਲਾਂ ਜਾਂ ਜਿੱਥੇ ਵੀ ਪਿੰਡਾਂ 'ਚ ਤੁਹਾਨੂੰ ਜਗ੍ਹਾ ਮਿਲਦੀ ਹੈ, ਕੋਈ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਜਾਂ ਕੋਈ ਸਰਕਾਰ ਵੱਲੋਂ ਕੋਈ ਮਾਨ ਸਨਮਾਨ ਕਦੀ ਮਿਲਿਆ?
ਨਹੀਂ, ਫਿਲਹਾਲ ਕੋਈ ਨਹੀਂ। ਹਾਂ। ਫਿਲਹਾਲ ਕੋਈ ਨਹੀਂ। ਜੇ ਕਿਤੇ ਕੋਈ ਮਾਨ ਸਨਮਾਨ ਹੋਊਗਾ, ਵੱਧ ਤੋਂ ਵੱਧ ਸਰੋਪਾ ਪਾ ਦੇਣਗੇ, ਕੋਈ ਸ਼ੀਲਡ ਦੇ ਦੇਣਗੇ, ਮੋਮੈਂਟੋ ਦੇ ਦੇਣਗੇ, ਇਹ ਤੋਂ ਵੱਧ ਕੁਝ ਨਹੀਂ ਹੈਗਾ।
ਇਹ ਤੋਂ ਵੱਧ ਕੁਝ ਨਹੀਂ ਹੈਗਾ।
ਇਹ ਤੋਂ ਵੱਧ ਕੁਝ ਨਹੀਂ ਹੈਗਾ।
ਅੱਛਾ, ਕਦੀ ਮਨਰੇਗਾ ਵਾਲਿਆਂ ਨਾਲ ਨਹੀਂ ਗੱਲ ਕੀਤੀ, ਮਨਰੇਗਾ ਦੀ ਮੈਨੂੰ ਦਿਹਾੜੀ ਦੇ ਛੱਡਿਆ ਕਰੋ, ਮੈਂ ਸਰਕਾਰ ਵੱਲੋਂ?
ਗੱਲ ਹੋਈ ਸੀ। ਹਾਂ। ਇੱਕ ਵਾਰ ਮੈਂ ਲਾਏ ਸੀ ਸ਼ਮਸ਼ਾਨ ਘਾਟ ਦੇ ਵਿੱਚ 100-150 ਬੂਟਾ, 250-300 ਬੂਟਾ ਲਾਇਆ ਸੀ ਸ਼ਮਸ਼ਾਨ ਘਾਟ ਦੇ ਵਿੱਚ ਤਿੰਨ ਚਾਰ ਮੁੰਡਿਆਂ ਨਾਲ ਲਾ ਕੇ, ਤੇ ਹਫ਼ਤਾ ਹੀ ਇੱਕ ਲਵਾ ਕੇ ਤੇ ਮੁੜ ਕੇ ਉਹ ਵੀ ਉੱਥੇ ਡਾਵਾਂਡੋਲ ਹੋ ਗਿਆ। ਫਿਰ ਇਹ ਕੀ ਕਰਦੇ ਆ, ਜਿਹੜੀ ਪਿੰਡ ਦੀ ਨਰੇਗਾ, ਜਿਹੜੇ ਸਫਾਈ ਸਫੂਈ ਜਾਂ ਸੜਕਾਂ ਤੋਂ ਘਾਹ ਘੂਹ ਪੁੱਟਣਾ ਹੁੰਦਾ, ਉਹਨਾਂ ਨੂੰ ਬੂਟੇ ਦੇ ਦਿੰਦੇ ਵੀ ਤੁਸੀਂ ਲਾ ਦਿਓ। ਹਾਂ। ਉਹ ਮੈਂ ਕਈ ਥਾਈਂ ਅਕਸਰ ਵੇਖਿਆ, ਉਹ ਲਿਫਾਫੇ ਸਮੇਤ ਹੀ ਗੱਡ ਦਿੰਦੇ ਆ। ਹਾਂ। ਤੇ ਜਾਂ ਉਹਨਾਂ ਦੇ ਕੋਈ ਚੱਲੇ ਵੀ ਨਹੀਂ ਬੂਟੇ, ਉੱਥੇ ਦੇ ਉੱਥੇ ਹੀ ਆ। ਕੋਈ ਤਰੀਕਾ ਨਹੀਂ ਹੁੰਦਾ।
ਹਾਂ, ਉਹਨਾਂ ਨੂੰ ਜਾਂਚ ਨਹੀਂ ਨਾ।
ਹਾਂ, ਮੈਂ ਜਾ ਕੇ ਕਹਿੰਦਾ ਤਾਂ ਹੈਗਾ, ਪਰ ਉਹ ਨਹੀਂ ਸੁਣਦੇ।
ਉਹਨਾਂ ਨੂੰ ਨੌਲੇਜ ਨਹੀਂ ਹੈਗੀ।
ਪਤਾ ਹੋਣ ਦੇ ਬਾਵਜੂਦ ਵੀ ਪਹੁੰਚ ਨਹੀਂ ਕਰਦੇ। ਮੇਰੇ ਉੱਥੇ ਜਾਣ ਦੇ ਬਾਵਜੂਦ ਵੀ ਗੱਲ ਨਹੀਂ ਸੁਣਦੇ।
ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਵਾਤਾਵਰਨ ਦੇ ਨਾਲ ਖਿਲਵਾੜ ਕਰਦੇ ਨੇ, ਰੁੱਖ ਸਾੜ ਦਿੰਦੇ ਨੇ, ਜਾਂ ਜਿਹੜੇ ਲੋਕ ਤੁਹਾਡੀ ਹੈਲਪ ਕਰਨਾ ਚਾਹੁੰਦੇ ਹੋਣ?
ਵੇਖੋ, ਹੁਣ ਕਣਕ ਦਾ ਸੀਜ਼ਨ ਚੱਲ ਰਿਹਾ, ਤੂੜੀ ਬਣ ਰਹੀ, ਤੂੜੀ ਤੋਂ ਬਾਅਦ ਮੈਂ ਤੇ ਇਹੀ ਕਹੂੰਗਾ, ਨਾੜ ਨੂੰ ਅੱਗ ਨਾ ਲਾਇਓ। ਜੇ ਤੁਸੀਂ ਲਾਉਣੀ ਹੈ, ਰੁੱਖਾਂ ਦੇ ਲਾਗੋਂ ਕੋਈ 15-20 ਫੁੱਟ ਉਹਨੂੰ ਜਗ੍ਹਾ ਵਾਹ ਕੇ ਫੇਰ ਲਾਇਓ ਰਹਿੰਦ ਖੂੰਹਦ ਨੂੰ। ਤੇ ਪਹਿਲੀ ਗੱਲ ਨਾ ਲਾਇਓ, ਰੁੱਖ ਬਚਾਓ ਤੇ ਵੱਧ ਤੋਂ ਵੱਧ ਲਾਓ। ਜੇ ਤੁਸੀਂ ਵੱਧ ਤੋਂ ਵੱਧ ਰੁੱਖ ਲਾਓਗੇ ਤੇ ਰੁੱਖਾਂ ਦੇ ਨਾਲ ਪਾਣੀ ਵੀ ਰੁੱਖਾਂ ਦੇ ਨਾਲ ਹੀ, ਜ਼ਮੀਨ ਦਾ ਲੈਵਲ ਉੱਪਰ ਆਉਣਾ ਤੇ ਆਕਸੀਜਨ ਤੇ ਬਾਰਿਸ਼ਾਂ ਰੁੱਖਾਂ ਦੇ ਨਾਲ ਹੀ ਸਾਰਾ ਕੁਝ ਹੋਣਾ ਜੇ। ਜੇ ਰੁੱਖ ਨਾ ਲਾਏ ਤੇ ਇਹ ਧਰਤੀ ਬੰਜਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਇਹ ਨੇ ਵੀਰ ਮੰਗਲ ਸਿੰਘ ਜੀ, ਜਿਨ੍ਹਾਂ ਨੇ ਆਪਣੀ ਬਹੁਤ ਕਰੜੀ ਮਿਹਨਤ ਦੇ ਨਾਲ ਬਹੁਤ ਸਾਰੇ ਰੁੱਖ ਪਾਲੇ ਨੇ ਤੇ ਹੁਣ ਵੀ ਆਪਣੀ ਮਿਹਨਤ ਦੇ ਵਿੱਚ ਲੱਗੇ ਹੋਏ ਨੇ। ਤੇ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਕੋਲ ਸਾਰਾ ਕੁਝ ਹੈਗਾ ਵੀ ਆ, ਪਰ ਉਹ ਆਪਣਾ ਕਰਨਾ ਨਹੀਂ ਚਾਹੁੰਦੇ। ਇਸ ਬੰਦੇ ਕੋਲ ਕੁਝ ਵੀ ਨਹੀਂ, ਪਰ ਫੇਰ ਵੀ ਵਾਤਾਵਰਨ ਨੂੰ ਸੰਭਾਲਣ ਦੀ ਕੋਸ਼ਿਸ਼ ਤਾਂ ਕਰ ਰਿਹਾ ਨਾ ਯਾਰ। ਸੋ ਆਓ ਸਾਰੇ ਰਲ ਕੇ ਇਹੋ ਜਿਹੇ ਵੀਰਾਂ ਦਾ ਸਾਥ ਦਈਏ ਤੇ ਤੁਸੀਂ ਵੀ ਆਪਣਾ ਜਿੰਨਾ ਵੀ ਹੋ ਸਕੇ, ਜਿਹੜੇ ਜਿਸ ਤਰ੍ਹਾਂ ਦੁਨੀਆ ਦੇ ਵਿੱਚ ਵਸਦੇ ਹੋ, ਇੱਕ ਬੰਦਾ ਜੇ ਇੱਕ ਬੂਟਾ ਵੀ ਲਾਵੇ ਤੇ ਮੇਰਾ ਖਿਆਲ ਵੀ ਇਸ ਧਰਤੀ ਨੂੰ ਕੋਈ ਵੀ ਕਮੀ ਜਿਹੜੀ ਆ ਉਹ ਨਹੀਂ ਰਵੇਗੀ। ਸਾਨੂੰ ਘਰਾਂ ਦੇ ਵਿੱਚ ਏਸੀ ਲਵਾਉਣ ਦੀ ਲੋੜ ਨਹੀਂ ਪਵੇਗੀ ਤੇ ਨਾਲ ਹੀ ਸਾਨੂੰ ਕੋਈ ਆਕਸੀਜਨ ਮੁੱਲ ਖਰੀਦਣ ਦੀ ਲੋੜ ਨਹੀਂ ਪਵੇਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab TV। ਧੰਨਵਾਦ।